ਅੱਜ ਦੀ ਪ੍ਰੈਸ ਕਾਨਫਰੰਸ ਦਾ ਮੋਟਿਵ ਹੈ ਜੀ ਖੰਨਾ ਪੁਲਿਸ ਨੂੰ ਇੱਕ ਕਾਫੀ ਦੇਰ ਤੋਂ ਜੋ ਸਾਨੂੰ ਹੁਣ ਪਤਾ ਲੱਗਿਆ ਹੈ ਕਿ ਇੱਕ ਇੱਥੇ ਦਾ ਖੰਨੇ ਦਾ ਵਸਨੀਕ ਜੋ ਆਪਣੇ ਆਪ ਨੂੰ ਫੇਕ ਜੋ ਆਪਣੇ ਆਪ ਨੂੰ ਡੀਐਸਪੀ ਵਿਜੀਲੈਂਸ ਬਿਊਰੋ ਦਾ ਡੀਐਸਪੀ ਕਹਿ ਕੇ ਲੋਕਾਂ ਨੂੰ ਠੱਗੀਆਂ ਮਾਰਦਾ ਸੀਗਾ ਉਹਨੂੰ ਸਾਡੀ ਖੰਨਾ ਪੁਲਿਸ ਨੇ ਬਹੁਤ ਹੀ ਸੋਚ-ਬੋਝ ਔਰ ਮੁਸਤਦਿ ਨਾਲ ਕੱਲ ਕਾਬੂ ਕੀਤਾ ਹੈ ਤੇ ਉਹਦੀ ਡਿਟੇਲ ਜੇ ਮੈਂ ਤੁਹਾਨੂੰ ਦੱਸਣਾ ਚਾਹਾਂਗੀ ਕਿ ਇਹਦੀ ਜਿਹੜੀ ਸਾਡੀ ਆਪਰੇਸ਼ਨ ਸੀਗਾ ਇਹਨੂੰ ਸੁਪਰਵਾਈਜ਼ ਐਸਪੀਡੀ ਸੌਰਵ ਜੰਗਲ ਉਹਨਾਂ ਦੇ ਨਾਲ ਡੀਐਸਪੀਡੀ ਸੁਖਪ੍ਰੀਤ ਸਿੰਘ ਔਰ ਡੀਐਸਪੀ ਖੰਨਾ ਉਹਨਾਂ ਦੀ ਟੀਮ ਐਸਐਚਓ ਸਿਟੀ 1 ਇੰਸਪੈਕਟਰ ਮਨਪ੍ਰੀਤ ਔਰ ਸਾਡਾ ਇੰਚਾਰਜ ਟੈਕਨੀਕਲ ਸੈੱਲ ਸਿਮਰਨਜੀਤ ਸਿੰਘ ਇਹਨਾਂ ਸਾਰਿਆਂ ਨੇ ਮਿਲ ਕੇ ਇਹਨੂੰ ਸਕਸੈਸਫੁਲ ਕੀਤਾ ਹੈ ਕੱਲ ਸਾਨੂੰ ਇੱਕ ਸੀਕ੍ਰੇਟ ਇਨਫੋਰਮੇਸ਼ਨ ਆਈ ਸੀ ਜੀ ਕਿ ਇੱਕ ਰਮਨਦੀਪ ਸਿੰਘ ਵਾਸੀ ਬੋਰਡ ਨੰਬਰ 16 ਆਲੂ ਵਾਲਿਆ ਮੁਹੱਲਾ ਖੰਨਾ ਇੱਥੋਂ ਦਾ ਰਹਿਣ ਵਾਲਾ ਹੈ ਜਿਹੜਾ ਜਿਹੜੇ ਪੋਲੇ ਪਾਲੇ ਲੋਕ ਹੁੰਦੇ ਆ ਉਹਨਾਂ ਨੂੰ ਵਰਗਲਾ ਫਸਲਾ ਕੇ ਉਹਨਾਂ ਨੂੰ ਸਰਕਾਰੀ ਜਿਹੜੇ ਵੀ ਉਹਨਾਂ ਨੂੰ ਕੰਮ ਹੁੰਦੇ ਸਰਕਾਰੀ ਆਫੀਸਰਸ ਦੇ ਚਾਹੇ ਉਹ ਪੁਲਿਸ ਦਾ ਹੋਵੇ ਜਾਂ ਕੋਈ ਐਡਮਿਨਿਸਟਰੇਟਰ ਜਾਂ ਹੋਰ ਵੀ ਕਿਸੇ ਵੀ ਤਰ੍ਹਾਂ ਦੇ ਸਰਕਾਰੀ ਕੰਮ ਉਹਨਾਂ ਤੋਂ ਪੈਸੇ ਲੈ ਕੇ ਉਹਨਾਂ ਨੂੰ ਸ਼ੋ ਆਪਣੇ ਫੋਨ ਤੋਂ ਸ਼ੋ ਕਰਦਾ ਹੈ ਕਿ ਮੈਂ ਇੱਕ ਡੀਐਸਪੀ ਹੈਗਾ ਵਿਜੀਲੈਂਸ ਬਿਊਰੋ ਚ ਤੇ ਮੇਰੀ ਪੂਰਾ ਅਸਰ ਰਸੂਖ ਹੈਗਾ ਉਹਦੇ ਥਰੂ ਲੋਕਾਂ ਨੂੰ ਠੱਗੀਆਂ ਮਾਰਦਾ ਔਰ ਨਾਟ ਜਸ ਥਿਸ ਉਹਨੇ ਲੋਕਾਂ ਨੂੰ ਇਮਪ੍ਰੈਸ ਕਰਨ ਲਈ ਹੈ ਉਹਨਾਂ ਤੇ ਆਪਣਾ ਇਨਫਲੂਐਂਸ ਬਣਾਉਣ ਲਈ ਇੱਕ ਲਾਇਸੈਂਸਡ ਵੈਪਨ ਵੀ ਰੱਖਿਆ ਹੋਇਆ ਸੋ ਜਿਹੜੀ ਸਾਡੇ ਇਹ ਇਨਫਰਮੇਸ਼ਨ ਸੀ ਇਸ ਦੇ ਬੇਸ ਤੇ ਸਿਟੀ ਐਸਐਚਓ ਸਿਟੀ 1 ਨੇ ਐਫਆਈਆਰ ਨੰਬਰ 26 ਕੱਲ ਦਰਜ ਕੀਤਾ ਆਈਪੀਸੀ ਥਾਣਾ ਸਿਟੀ 1 ਔਰ ਅੱਗੇ ਇਨਵੈਸਟੀਗੇਸ਼ਨ ਜਾਰੀ ਕੀਤੀ ਇਹਦੇ ਚ ਕੱਲ ਹੀ ਰਮਨਦੀਪ ਨੂੰ ਅਰੈਸਟ ਕਰ ਲਿਆ ਗਿਆ ਸੀਗਾ ਔਰ ਜਦੋਂ ਦੀ ਪੁੱਛਗਿੱਛ ਕੀਤੀ ਗਈ ਤਾਂ ਸਾਨੂੰ ਇਹਦੇ ਪੁੱਛਗਿੱਛ ਚ ਪਤਾ ਲੱਗਿਆ ਕਿ ਜਿਹੜੇ ਆਮ ਲੋਕਾਂ ਦੇ ਕੰਮ ਕਰਾਉਣ ਦੇ ਬਦਲੇ ਇਹ ਸਰਕਾਰੀ ਦਫ਼ਤਰਾਂ ਚ ਕਾਫੀ ਦੇਰ ਤੋਂ ਇਦਾਂ ਘੁੰਮ ਰਿਹਾ ਸੀਗਾ ਔਰ ਆਪਣੇ ਆਪ ਨੂੰ ਵਿਜੀਲੈਂਸ ਬਿਊਰੋ ਦਾ ਡੀਐਸਪੀ ਦੱਸਦਾ ਹੁੰਦਾ ਸੀਗਾ ਔਰ ਜਿਹੜੇ ਲੋਅਰ ਲੈਵਲ ਦੇ ਕੋਈ ਅਫੀਸ਼ੀਅਲਸ ਹੁੰਦੇ ਆ ਉਹਨਾਂ ਨੂੰ ਬਹੁਤ ਜਲਦੀ ਆਪਣੀ ਇਹਨਾਂ ਗੱਲਾਂ 'ਚ ਲੈ ਕੇ ਉਹਨਾਂ ਤੋਂ ਕੁਛ ਨਾ ਕੁਛ ਕੰਮ ਕਰਾ ਲੈਂਦਾ ਸੀਗਾ ਔਰ ਇਹਨੇ ਆਪਣਾ ਜੋ ਰਿਐਲਿਟੀ ਹੈ ਕਿ ਇਹਦਾ ਕੋਈ ਪੰਜਾਬ ਪੁਲਿਸ ਨਾਲ ਕੋਈ ਲਿੰਕ ਨਹੀਂ ਹੈ ਮਤਲਬ ਹੀ ਇਜ਼ ਅ ਫਰਾਡਸਟਰ ਇਹ ਬਿਲਕੁਲ ਫੇਕ ਡੀਐਸਪੀ ਹੈਗਾ ਔਰ ਇਹ ਵੀ ਸਾਨੂੰ ਪਤਾ ਲੱਗਿਆ ਕਿ ਇਹਨੇ ਇੱਕ ਜਾਲੀ ਪੰਜਾਬ ਪੁਲਿਸ ਦੀ ਆਈਡੀ ਵੀ ਬਣਵਾਈ ਹੋਈ ਹੈ ਜਿਹਦੇ ਜਨੇ ਬਕਾਇਦਾ ਆਪਣੀ ਯੂਨੀਫਾਰਮ ਚ ਫੋਟੋ ਔਰ ਡੀਐਸਪੀ ਦੀ ਪੋਸਟ ਲਿਖੀ ਹੋਈ ਹੈ ਤੋਂ ਉਹਨੂੰ ਵੀ ਅਸੀਂ ਆਪਣੀ ਤਫਤੀਸ਼ ਚ ਲੈ ਕੇ ਇਹਦੇ ਚ ਫੋਰਜਰੀ ਦੇ ਜਿਹੜੇ ਸੈਕਸ਼ਨਸ ਹੁੰਦੇ ਆ 465 468 471 ਆਈਪੀਸੀ ਇਹਨਾਂ ਦਾ ਵਾਅਦਾ ਕੀਤਾ ਜਿਹੜਾ ਸਾਡਾ ਐਫਆਈਆਰ ਹੈ ਔਰ ਹੁਣ ਅਸੀਂ ਇਹ ਚੈੱਕ ਕਰ ਰਹੇ ਕਿ ਇਹਨੇ ਕਿਹੜੇ ਕਿਹੜੇ ਲੋਕਾਂ ਨੂੰ ਕਿਸ-ਕਿਸ ਮੈਚ ਵਿੱਚ ਇਸ ਤਰ੍ਹਾਂ ਦੀ ਕਿ ਉਹ ਆਪਣਾ ਫੇਕ ਇਨਫਲੂਐਂਸ ਐਕਸਰਟ ਕਰਕੇ ਲੋਕਾਂ ਨੂੰ ਠੱਗੀ ਮਾਰੀ ਹੈ ਤੇ ਕਿੰਨੇ ਪੈਸੇ ਇਹਦੇ ਚ ਇਹਨੇ ਵਟੋਰੇ ਔਰ ਤੁਹਾਨੂੰ ਬੁਲਾਉਣ ਦਾ ਸਾਡਾ ਇਹ ਵੀ ਮਕਸਦ ਹੈ ਕਿ ਅਸੀਂ ਜਿਹੜੇ ਖੰਨਾ ਦੇ ਲੋਕ ਹੈ ਆ ਹੋਰ ਵੀ ਕਿੱਥੋਂ ਦੇਖ ਰਹੇ ਹੁਣ ਤੁਹਾਡੀ ਵੀਡੀਓਜ਼ ਸਾਡੀ ਇਹ ਅਪੀਲ ਹੈ ਕਿ ਜੇ ਇਸ ਰਮਨਦੀਪ ਨਾਦੇ ਨਕਲੀ ਡੀਐਸਪੀ ਨੇ ਲੋਕਾਂ ਤੋਂ ਠੱਗੀ ਮਾਰ ਕੇ ਕੋਈ ਨਾ ਕੋਈ ਇਸ ਤਰ੍ਹਾਂ ਦਾ ਕੰਮ ਕਰਾ ਕੇ ਪੈਸੇ ਲਏ ਤਾਂ ਪਲੀਜ਼ ਸਾਨੂੰ ਰਿਪੋਰਟ ਕਰੋ ਭਾਵੇਂ ਤੁਸੀਂ ਮੈਨੂੰ ਦੱਸ ਸਕਦੇ ਹੋ ਇਹ ਜਿਹੜਾ ਸਾਡਾ ਐਸਐਚਓ ਸਿਟੀ 1 ਹੈ ਜਿੱਥੇ ਪਰਚਾ ਦਰਜ ਹੋਇਆ ਸੋ ਦਟ ਅਸੀਂ ਇਹਨੂੰ ਇਹ ਜਿਹੜੀ ਸਾਡੀ ਇਨਵੈਸਟੀਗੇਸ਼ਨ ਹੈ ਉਹਨੂੰ ਕੰਕਲੂਡ ਕਰੀਏ ਔਰ ਇਸਨੂੰ ਵਾਤਵਤ ਸਜ਼ਾ ਦਵਾਈਏ ਕਿੰਨੇ ਸਮੇਂ ਤੋਂ ਇਹ ਐਕਟਿਵ ਸੀਗਾ ਜੀ ਹੁਣ ਤਾਂ ਸਾਨੂੰ ਪਤਾ ਲੱਗ ਰਿਹਾ ਹੈ ਕਿ ਕਾਫੀ ਦਿਨ ਤੋਂ ਐਕਟਿਵ ਸੀਗਾ ਇਨਫੈਕਟ ਜਿਹੜਾ ਇਹਦਾ ਲਾਇਸنسਡ ਵੈਪਨ ਹੈ ਜੋ ਨੇ ਜਾਰੀ ਕਰਾਇਆ ਹੋਇਆ ਹੁਣ ਸਾਨੂੰ origignal ਹਲੇ ਡਿਟੇਲਸ ਅਵੇਟਡ ਹੈ ਬਟ ਏਨੇ ਰੀਸੈਂਟਲੀ ਆਪਣਾ ਇਹ ਅਸਲਾ ਪੰਜਾਬ ਪੁਲਿਸ ਦਾ ਮੁਲਾਜ਼ਮ ਸ਼ੋਅ ਕਰਕੇ ਹੀ ਰੀਨਿਊ ਵੀ ਕਰਾਇਆ ਸੀਗਾ ਔਰ ਨਾਟ ਜਸਟ ਥਿਸ ਹੁਣ ਇਹ ਆਪਣੇ ਇਸ ਲਾਇਸੈਂਸ ਤੇ ਇੱਕ ਐਡੀਸ਼ਨ ਵੀ ਕਰਾਣਾ ਚਾਹੁੰਦਾ ਸੀਗਾ ਸੋ ਇਸ ਕਰਕੇ ਅਸੀਂ ਜਿਹੜੇ ਸਿਵਲ ਦੇ ਅਥਾਰਟिटीज ਹੈ ਉਹਨਾਂ ਨੂੰ ਵੀ ਇਨਫੋਰਮ ਕੀਤਾ ਹੈ ਇਹਦਾ ਅਸਲਾ ਵੀ ਅਸੀਂ ਰੱਦ ਕਰਾਵਾਂਗੇ ਔਰ ਜਿਹੜੇ ਜਿਹੜੇ ਡਿਪਾਰਟਮੈਂਟ ਜਿਵੇਂ ਤੁਹਾਡੇ ਤੋਂ ਵੀ ਸਾਨੂੰ ਕੁਝ ਪਤਾ ਲੱਗ ਰਿਹਾ ਸਾਰਿਆਂ ਨੂੰ ਉਸੇ ਅਪੀਲ ਕਰਾਂਗੇ ਕਿ ਪਲੀਜ਼ ਕਮ ਫਾਰਵਰਡ ਐਂਡ ਟੈਲ ਅਸ ਕਿ ਕਿਹਨੋ ਕਿਹਨੋ ਇਹਨੇ ਮਿਸਗਾਈਡ ਕਰਕੇ ਆਪਣਾ ਇਨਫਲੂਐਂਸ ਫਾਲਸ ਇਨਫਲੂਐਂਸ ਐਕਸਰਟ ਕੀਤਾ ਮੰਡਲੀ ਪੁਲਿਸ ਵੈਰੀਫਿਕੇਸ਼ਨ ਵੀ ਕਰ ਲਈ ਜੀ ਸਾਡੇ ਨੇ ਕਿ ਲਾਪਰਵਾਹੀ ਵਰਤੀ ਗਈ ਹੈ ਉਹਨਾਂ ਤੇ ਵੀ ਕੋਈ ਕਾਰਵਾਈ ਹੋਊਗੀ ਜੀ ਡੈਫੀਨਿਟਲੀ ਦੇਖੋ ਪੁਲਿਸ ਮੁਲਾਜ਼ਮ ਹੋ ਕੇ ਹੀ ਜੇ ਅਸੀਂ ਬਿਲਕੁਲ ਤਸਦੀਕ ਬਹੁਤ ਹੀ ਲਾਈਟਲੀ ਕਰ ਰਹੇ ਹਾਂ ਅਗਰ ਇਹ ਵੈਪਨ ਇੱਕ ਹੋਰ ਲੈ ਕੇ ਕੋਈ ਵੀ ਕ੍ਰਾਈਮ ਚ ਯੂਜ਼ ਕਰਦਾ ਸੋ ਜ਼ਿੰਮੇਵਾਰੀ ਸਾਡੀ ਸਾਰਿਆਂ ਦੀ ਬਣ ਜਾਣੀ ਸੀ ਸੋ ਉਹਨੂੰ ਅਸੀਂ ਸੈਪਰੇਟਲੀ ਦੇਖਾਂਗੇ ਔਰ ਜਿਹੜੇ ਅਦਰਵਾਈਜ਼ ਸਾਨੂੰ ਪਤਾ ਲੱਗਦਾ ਜੋ ਜੋ ਕਾਫੀ ਸਾਰੀਆਂ ਚੀਜ਼ਾਂ ਹਲੇ ਸਾਨੂੰ ਪਤਾ ਲੱਗੀਆਂ ਜੋ ਮੈਂ ਹਲੇ ਰਿਵੀਲ ਨਹੀਂ ਕਰਦਾ ਚਾਹੁੰਦੀ ਇਹਨੇ ਬਹੁਤ ਸਾਰੇ ਜੀ ਸਿਵਲ ਦੇ ਸੀਨੀਅਰ ਅਫਸਰ ਪੁਲਿਸ ਮੈਂਕਮੇ ਦੇ ਸੀਨੀਅਰ ਅਫਸਰਾਂ ਨੂੰ ਵੀ ਮਿਸ ਗਾਈਡ ਕਰਕੇ ਸਾਡੇ ਦਫ਼ਤਰ ਦੇ ਜਿਹੜੇ ਮੇਰੇ ਜੂਨੀਅਰਸ ਐ ਉਹਨਾਂ ਤੇ ਇਨਫਲੂਐਂਸ ਕਰਾਉਣ ਦੀ ਕੋਸ਼ਿਸ਼ ਕੀਤੀ ਹੈ ਤੇ ਕੋਈ ਗੱਡੀ ਵਗੈਰਾ ਤੇ ਵੀ ਕੋਈ ਸਟicker ਲਖਾਇਆ ਸੀ ਜਾਂ ਕੋਈ ਬਰਾਮਦ ਹੋਏ ਹੋਏ ਦੀ ਵਹੀਕਲ ਜੇ ਦੱਡ ਇਸ ਟੂ अर्ਲੀ ਹਲੇ ਨਹੀਂ ਮੈਂ ਦੱਸ ਸਕਦੀ ਰਿਮਾਂਡ ਸਾਨੂੰ ਮਿਲਿਆ ਹੋਇਆ ਜੋ ਵੀ ਸਾਹਮਣੇ ਆਏਗਾ ਗੱਲਾਂ ਤੁਹਾਨੂੰ ਹੋਰ ਦੱਸ ਦਾਂਗੀ ਅਕੂਪੇਸ਼ਨ ਕੀ ਸੀ ਜਦੋਂ ਜੀ ਦੇਖੇਗੇ ਹਲੇ ਤਾਂ ਇਹਦਾ ਇਹੀ ਪਤਾ ਲੱਗਿਆ ਕਿ ਇਹਦਾ ਖੇਤੀਬਾੜੀ ਦਾ ਹੀ ਕੰਮ ਹੈ ਕੁਝ ਵੀ ਬਟ ਠੱਗੀ ਮਾਰ ਕੇ ਹੀ ਇਹ ਅਪੇਰੈਂਟਲੀ ਕਾਫੀ ਪੈਸੇ ਇਕੱਠੇ ਕਰ ਰਿਹਾ ਸੀਗਾ ਰਿਮਾਂਡ ਜਦੋਂ